ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Rana Dairy farm ਤੇ। ਅੱਜ ਦੀ ਵੀਡੀਓ 'ਚ ਤੁਹਾਨੂੰ ਸੱਤ ਝੋਟੀਆਂ ਵਿਖਾਉਣੀਆਂ, ਛੇ ਸੂਈਆਂ ਸਵਾਈਆਂ, ਇੱਕ ਝੋਟੀ ਗੱਬਣ ਤੇ ਇੱਕ ਵੈੜ ਵਿਖਾਲਣੀ ਪਹਿਲੇ ਸੂਏ ਗੱਬਣ। ਤੇ ਗੱਲਬਾਤ ਕਰਦੇ ਹਾਂ ਰਾਣੇ ਵੀਰ ਨਾਲ ਤੇ ਇਹਨਾਂ ਝੋਟੀਆਂ ਦੀ ਡਿਟੇਲ ਲੈ ਕੇ ਦਿੰਦੇ ਆ। ਬਹੁਤ ਹੀ ਵੱਡੀਆਂ ਝੋਟੀਆਂ, ਚੰਗੇ ਮਿਲਕ ਰਿਕਾਰਡ ਵਾਲੀਆਂ। ਐਡਰੈਸ ਆਪਣਾ ਹੈਗਾ ਜੇ ਪਿੰਡ ਅਠਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ। ਤੇ ਆਜੋ ਗੱਲਬਾਤ ਕਰਦੇ ਆ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਰਾਣੇ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ, ਮਾਲਕ ਦੀ ਕਿਰਪਾ ਜੀ। ਸਭ ਤੋਂ ਪਹਿਲਾਂ Rana Dairy farm channel ਦੇ ਵੇਖਣ ਵਾਲਿਆਂ ਨੂੰ, ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਹੈ ਵੀਰਾਂ ਦਾ ਜਿਹੜੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਆ, ਵੱਧ ਤੋਂ ਵੱਧ ਲਾਈਕ, ਸ਼ੇਅਰ, ਚੰਗੇ ਕਮੈਂਟ ਕਰਦੇ ਆ ਤੇ ਗਾਂਹ ਵੀ ਮੇਰੇ ਵੀਰ ਕਰਨ।
ਜੀ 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 ਜੀ। ਤੇ ਪਹਿਲਾ ਮਾਲ ਜਿਹੜਾ ਵੀਡੀਓ ਪਾਈ ਸੇਲ ਹੋ ਗਿਆ ਜੀ?
ਤੇ ਆਪਾਂ ਹਾਂਜੀ, ਚੰਗੇ ਚੰਗੇ ਜਾਨਵਰ ਲੈ ਕੇ ਆਪਣੇ ਵੀਰਾਂ ਦੀ ਸੇਵਾ 'ਚ ਹਾਜ਼ਰ ਹੁੰਦੇ ਆ।
ਠੀਕ ਜੀ। ਜੀ ਜੀ।
ਤੇ ਅੱਜ ਵੀ ਬਹੁਤ ਬਹੁਤ ਚੰਗੀ ਟੌਪ ਕੁਆਲਿਟੀ ਦੀਆਂ ਸੱਤ ਝੋਟੀਆਂ ਵਿਖਾਵਾਂਗੇ ਤੇ ਇੱਕ ਵੈੜ ਵਿਖਾਉਣੀ ਆ ਦੋ ਦੰਦ, ਪਹਿਲਾ ਸੂਆ ਤਿਆਰ ਵੱਛੀ ਆ, ਦਸ ਤਰੀਕ ਨੂੰ ਦਿਨ ਪੂਰੇ, ਮੱਝਾਂ ਵਾਲਾ ਥਣ ਲੱਗਾ, ਬਹੁਤ ਚੰਗੀ ਕੁਆਲਿਟੀ ਦੀ ਆ।
ਜੀ ਠੀਕ ਹੈ ਜੀ। ਅੱਛਾ ਜੀ। ਤੇ ਅੱਜ ਇਹ ਹੌਲਾ ਭਾਅ ਵੀ ਆਪਣੇ ਕੋਲ ਸਾਰੇ ਹੈਗੇ, ਮਤਲਬ ਵੀ ਕਿ ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ ਰੇਟ?
ਹਾਂਜੀ ਹਾਂਜੀ। ਅੱਜ ਭਾਜੀ ਆਪਾਂ ਅੱਸੀ ਹਜ਼ਾਰ ਤੋਂ ਲੈ ਕੇ ਤੇ ਇੱਕ ਅੱਸੀ ਤੱਕ ਮੁੱਲ ਪਾਵਾਂਗੇ ਝੋਟੀ।
ਇੱਕ ਅੱਸੀ ਤੱਕ। ਤੇ ਦੁੱਧ ਕਿੰਨੇ ਤੋਂ ਲੈ ਕੇ ਕਿੰਨੇ ਤੱਕ ਆ?
ਗਿਆਰਾਂ ਕਿਲੋ ਤੋਂ ਸਟਾਰਟਿੰਗ ਦੁੱਧ ਆ, ਅਠਾਰਾਂ ਉੱਨੀ ਕਿਲੋ ਵਾਲੀਆਂ ਝੋਟੀਆਂ ਵੀ
ਠੀਕ ਹੈ ਜੀ, ਤਾਜ਼ੀਆਂ ਸੂਈਆਂ ਸਵਾਈਆਂ।
ਬਿਲਕੁਲ।
ਤੇ ਇਹ ਪਹਿਲੀ ਝੋਟੀ ਗੱਬਣ?
ਇਹ ਗੱਭਣ ਆ ਝੋਟੀ, ਦੂਜਾ ਸੂਆ ਜੇ।
ਠੀਕ ਆ ਜੀ। ਤੇ ਸੂਆ ਕਿੰਨਵਾਂ ਜੀ? ਦੂਜਾ ਸੂਆ। ਠੀਕ ਆ ਜੀ। ਤੇ ਇਹਦਾ ਪਹਿਲਣ ਦਾ ਕੀ ਰਿਕਾਰਡ ਰਿਹਾ ਭਾਜੀ?
ਪਹਿਲਾਂ ਨੇ ਚੌਦਾਂ ਕਿਲੋ ਦੁੱਧ ਕੱਢਿਆ ਇਹਨੇ
ਠੀਕ ਆ ਜੀ। ਤੇ
ਤੇ
ਕਿੰਨੇ ਕੁ ਦਿਨ ਲੈ ਜੂਗੀ?
ਤੇਰ ਵੀਹ ਕੁ ਖੜਦੀ ਜੇ,
ਅੱਛਾ, ਵੀਹ ਦਿਨ ਲੈ ਕੇ ਜਾਂਦੀ। ਪਹਿਲਣ ਦਾ ਰਿਕਾਰਡ ਆ ਤੇਰਾਂ ਚੌਦਾਂ ਕਿਲੋਆਂ ਦਾ।
ਬਹੁਤ ਚੰਗੀ ਕੁਆਲਿਟੀ ਦੀ ਆ,
ਠੀਕ ਆ ਜੀ। ਤੇ ਬਾਕੀ ਸਿੰਗ ਵੀ ਵੇਖੋ ਜੀ।
ਰੂੰ ਵਰਗੀ ਪੋਲੀ ਚਵਾਈ ਆ, ਅਜੇ ਗੂੰਦ ਗੂੰਦ ਸ਼ਹਿਦ ਆਉਂਦਿਆ, ਬਹੁਤ ਚੰਗੀ।
ਠੀਕ ਹੈ ਜੀ। ਤੇ ਐ ਫੁੱਲ ਕੱਦ ਵਜਨ ਵਾਲੀ ਆ। ਤੇ ਇਹਦਾ ਮੁੱਲ ਕੀ ਕਰਨਾ ਭਾਜੀ?
ਇਹਦਾ ਮੁੱਲ ਭਾਜੀ ਬਿਆਸੀ ਕਰਦੇ ਆ, ਹਾਂ ਨਾ ਅੱਸੀ ਹਜ਼ਾਰ ਦੀ ਝੋਟੀ ਦੇ ਦਾਂਗੇ, ਦੂਜਾ ਸੂਆ, ਬਹੁਤ ਸੀਲ ਠੰਡੀ ਚੰਗੀ ਬਰੀਡ ਦੀ ਆ।
ਹਾਂਜੀ, ਠੀਕ ਆ ਜੀ। ਹਾਂ ਨਾ ਅੱਸੀ ਹਜ਼ਾਰ ਦੀ।
ਹਾਂਜੀ,
ਤੇ ਬਾਕੀ ਜਿਹੜਾ ਆਪਣੇ ਚੈਨਲ ਦੇ ਥਰੂ ਆਊ ਉਹਦਾ ਮਾਣ ਤਾਣ ਹੋਰ ਹੋ ਜਾਊਗਾ, ਤੇ ਫੋਨ ਜ਼ਰੂਰ ਲਾ ਲਿਓ। ਤੇ ਅੱਗੇ ਆ ਗਈ ਆ ਪਹਿਲਣ।
ਬਹੁਤ ਚੰਗੀ ਆ ਜੀ। ਇਹ ਪਹਿਲਾ ਸੂਆ, ਦੋ ਦੰਦ ਆ,
ਅੱਛਾ ਜੀ। ਬਾਕੀ ਪਿੱਠ ਪੁੱਠ ਵੇਖੋ, ਐ ਚੌੜੀਆਂ ਪਿੱਠ ਦੀਆਂ ਪੂਰੀਆਂ। ਖੋਲੋ ਇਹਨੂੰ। ਇਹਦੇ ਕੋਲ ਇਸ ਟਾਈਮ ਤੇ ਕਿੰਨਾ ਦੁੱਧ ਤਿਆਰ ਜੇ?
ਇਹਦਾ ਗਿਆਰਾਂ ਕਿਲੋ ਬੌਲੀ ਆ,
ਗਿਆਰਾਂ ਕਿਲੋ। ਬੱਚਾ ਕੀ ਜੇ ਮਗਰ?
ਬੱਚਾ ਕੱਟਾ ਮਗਰ ਜੀ।
ਠੀਕ ਆ ਜੀ।
ਬਾਕੀ ਅਡਰ ਕੁਆਲਿਟੀ ਵੇਖ ਸਕਦੇ, ਬਹੁਤ ਹੀ ਚੰਗੀ ਕੁਆਲਿਟੀ ਦਾ, ਮੁੱਠੀ ਦੀ ਚਵਾ ਵਾਲਾ ਥਣ ਲੱਗਾ। ਲੈ ਆਓ ਵਾਪਸ। ਤੇ ਇਹਦਾ ਮੁੱਲ ਕੀ ਕਰਨਾ ਵੀਰ ਜੀ?
ਇਹਦਾ ਮੁੱਲ ਭਾਜੀ ਇੱਕ ਬੱਤੀ ਕਰਦੇ ਆ।
ਇੱਕ ਲੱਖ ਬੱਤੀ ਹਜ਼ਾਰ।
ਹਾਂਜੀ,
ਤੇ ਉਹਦੇ 'ਚ ਛੋਟ ਕਿੰਨੀ ਕਰਨੀ?
ਦੋ ਹਜ਼ਾਰ ਰੁਪਈਆ ਛੋਟ ਕਰਾਂਗੇ, ਇੱਕ ਤੀਹ ਦੀ ਝੋਟੀ ਦੇ ਦਾਂਗੇ, ਗਿਆਰਾਂ ਕਿਲੋ ਬੌਲੀ ਆ, ਦੋ ਦੰਦ ਆ ਪਿਓਰ ਮੂੰਹ।
ਅੱਛਾ ਜੀ, ਅਜੇ ਬੌਲੀ ਆ ਗਿਆਰਾਂ ਕਿੱਲੋ।
ਹਾਂਜੀ,
ਆਪਣੀ ਦੋ ਟਾਈਮ ਚਵਾਈ ਕਰਕੇ ਫਿਰ ਲੈ ਕੇ ਜਾਓ। ਅੱਗੇ ਆ ਗਈ ਤੀਜੇ ਨੰਬਰ ਤੇ, ਇਹ ਵੀ ਫੁੱਲ ਵੱਡੀ ਝੋਟੀ ਆ। ਇਹਦਾ ਸੂਆ ਕਿੰਨਵਾਂ ਜੇ?
ਇਹਦਾ ਵੀ ਪਹਿਲਾ ਸੂਆ, ਦੋ ਦੰਦ ਆ ਮੂੰਹ ਤੋਂ।
ਪਹਿਲਾ ਸੂਆ, ਦੋ ਦੰਦ ਤੇ ਵੱਡੇ ਕੱਦ ਕਾਠ ਦੀ ਆ ਪੂਰੀ ਝੋਟੀ। ਬੇਲ ਵੇਖੋ ਕਿੱਡੀ ਲੰਮੀ ਝੋਟੀ ਦੀ। ਲੈ ਜਾਓ ਸਿੱਧੀ ਤੋਰ। ਇਹਦਾ ਕਿੰਨੇ ਕੁ ਦਿਨਾਂ ਦਾ ਸੂਆ ਜੇ?
ਇਹਨੂੰ ਵੀ ਤੀਜਾ ਚੌਥਾ ਦਿਨ ਆ।
ਤੀਜਾ ਚੌਥਾ ਦਿਨ। ਬੱਚਾ ਕੀ ਮਗਰ?
ਇਹਦੇ ਮਗਰ ਕੱਟਾ।
ਇਹਦੇ ਮਗਰ ਕੱਟਾ ਵਾ। ਝੋਟੀ ਵੱਡੀ ਆ ਪੂਰੀ। ਬਾਕੀ ਸਾਹਮਣੇ ਆਓਗੇ ਤੇ ਹੋਰ ਵੀ ਚੰਗੀਆਂ ਤੇ ਹੋਰ ਵੀ ਸੋਹਣੀਆਂ ਲੱਗਣਗੀਆਂ। ਆਣ ਕੇ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਫੇਰ ਲੈ ਕੇ ਜਾਓ। ਇਸ ਟਾਈਮ ਤੇ ਹਾਜ਼ਰ ਦੁੱਧ ਕਿੰਨਾ ਭਾਜੀ?
ਗਿਆਰਾਂ ਕਿਲੋ ਬੌਲਾ ਆ ਜੀ,
ਗਿਆਰਾਂ ਕਿਲੋ ਹਾਜ਼ਰ ਦੁੱਧ। ਤੇ ਕਿੰਨਾ ਕਿੰਨਾ ਕੁ ਦੁੱਧ ਚਵਾ ਜੂਗੀ ਤੁਹਾਡੇ ਹਿਸਾਬ ਨਾਲ?
ਦੁੱਧ ਚੌਦਾਂ ਪੰਦਰਾਂ ਕਿਲੋ ਭਾਜੀ ਚਵਾਊਗੀ।
ਅੱਛਾ, ਅਜੇ ਝੋਟੀਆਂ ਮੈਲੇ ਤੇ ਨਹੀਂ ਚੱਲੀਆਂ।
ਅਜੇ ਤੇ ਆਈਆਂ ਸਬਰ ਦੀਆਂ ਥੱਕੀਆਂ ਥੁੱਕੀਆਂ, ਅਜੇ ਮੈਲੇ ਤੇ ਨਹੀਂ ਲੱਗੀਆਂ ਝੋਟੀਆਂ।
ਠੀਕ ਆ ਜੀ। ਤੇ ਇਹਦਾ ਕੀ ਮੁੱਲ ਕਰਨਾ?
ਇਹਦਾ ਇੱਕ ਪੈਂਤੀ ਆ ਜੀ,
ਇੱਕ ਪੈਂਤੀ। ਤੇ ਉਹਦੇ ਚੋਂ ਮਾਣ ਤਾਣ?
ਉਹਦੇ ਚੋਂ ਮਾਣ ਨਾਲ ਛੋਟ ਛੱਪਾ ਕਰਾਂਗੇ ਜੀ, ਦੋ ਹਜ਼ਾਰ ਰੁਪਈਆ ਛੋਟ।
ਇੱਕ ਲੱਖ ਤੇਤੀ ਹਜ਼ਾਰ ਦੀ। ਠੀਕ ਆ ਜੀ। ਤੇ ਅੱਗੇ ਆ ਗਈ ਚੌਥੇ ਨੰਬਰ ਤੇ, ਇਹ ਵੀ ਝੋਟੀ ਪਹਿਲਣ ਆ ਤੇ ਸਿੰਗ ਵੇਖੋ ਯਾਰ, ਰਿੰਗ ਸਿੰਗ ਲੱਗਾ ਪੂਰਾ।
ਮੂੰਹ ਤੋਂ ਦੋ ਦੰਦ ਆਈ ਵੀ, ਮੂੰਹ ਫੜ ਕੇ ਦੋ ਦੋਂਦੀ ਆ ਪਿਓਰ।
ਠੀਕ ਆ ਜੀ, ਦੋ ਦੰਦ, ਫੇਸ ਕੁਆਲਿਟੀ ਬਹੁਤ ਸੋਹਣੀ।
ਇਹਨੂੰ ਅੱਜ ਚੌਥਾ ਦਿਨ ਸੂਈ ਨੂੰ ਜੇ, ਇਹਦੇ ਕੋਲ ਵੀ ਗਿਆਰਾਂ ਬਾਰਾਂ ਕਿਲੋ ਬੌਲੀ ਆ।
ਠੀਕ ਆ ਜੀ। ਅੱਛਾ ਜੀ। ਬਾਕੀ ਥਣਾਂ ਦਾ ਗੈਪ ਬਹੁਤ ਚੰਗਾ ਤੇ ਮੁੱਠੀ ਦੀ ਚਵਾ ਵਾਲਾ ਥਣ। ਖੋਲੋ ਜੀ। ਇਹਦੇ ਮਗਰ ਬੱਚਾ ਕੀ ਜੇ?
ਇਹਦੇ ਮਗਰ ਕੱਟਾ,
ਕੱਟਾ ਇਹਦੇ ਮਗਰ। ਤੇ ਹਾਜ਼ਰ ਦੁੱਧ ਕਿੰਨਾ ਇਸ ਟਾਈਮ ਤੇ?
ਇਹਦੇ ਕੋਲ ਬਾਰਾਂ ਕਿਲੋ ਵਾ, ਗਿਆਰਾਂ ਦੱਸ ਕੇ ਦਵਾਂਗੇ, ਬੌਲੀ ਬਣਦੀ ਆ ਜੇ।
ਠੀਕ ਆ ਜੀ।
ਆਹ ਬੱਚਾ ਇਹਦਾ ਚੌਥਾ ਦਿਨ ਸੂਈ ਨੂੰ,
ਅੱਛਾ, ਆਹ ਬੱਚਾ, ਬੱਚੇ ਸਾਰੇ ਕੂਲੇ ਹੀ ਆ, ਕੋਈ ਪੰਜਾਂ ਦਿਨਾਂ ਦਾ, ਕੋਈ ਛੇਆਂ ਦਿਨਾਂ ਦਾ, ਕੋਈ ਤਿੰਨਾਂ ਚੌਹਾਂ ਦਿਨਾਂ ਦਾ। ਬਾਕੀ ਆਓ ਆਪਣੀ ਤਸੱਲੀ ਕਰਕੇ ਫਿਰ ਲੈ ਕੇ ਜਾਓ।
ਦੋ ਟਾਈਮ ਚੋ ਕੇ ਭੈਣ ਭਰਾ ਆਪਣੀ ਤਸੱਲੀ ਕਰਕੇ ਲੈ ਜਾਣ, ਸਾਨੂੰ ਨਹੀਂ ਕੋਈ।
ਠੀਕ ਆ ਜੀ, ਲੈ ਆਓ ਵਾਪਸ। ਝੋਟੀਆਂ ਸਾਰੀਆਂ ਹੀ ਵੱਡੀਆਂ ਵਾ।
ਤੇ ਕਿੰਨਾ ਕੁ ਦੁੱਧ ਚਵਾ ਜੂਗੀ?
ਦੁੱਧ ਚੌਦਾਂ ਕਿਲੋ ਕਰ ਜੂਗੀ, ਚੌਦਾਂ ਪੰਦਰਾਂ।
ਚੌਦਾਂ ਕਿਲੋ। ਇਸ ਟਾਈਮ ਤੇ ਗਿਆਰਾਂ ਕਿਲੋ ਹਾਜ਼ਰ ਦੁੱਧ ਆ। ਠੀਕ ਆ ਜੀ। ਤੇ ਇਹਦਾ ਕੀ ਮੁੱਲ ਕਰਨਾ?
ਇਹਦਾ ਮੁੱਲ ਇੱਕ ਬੱਤੀ ਆ ਜੀ।
ਇੱਕ ਬੱਤੀ। ਤੇ ਮਾਨ ਤਾਨ ਕਿੰਨਾ ਕਰੋਗੇ?
ਜਿਹੜਾ ਆਪਣੇ Rana Dairy farm channel ਨੂੰ ਸਬਸਕ੍ਰਾਈਬ ਕਰਕੇ ਚੰਗੇ ਕਮੈਂਟ ਸ਼ੇਅਰ ਕਰਕੇ ਆਊ, ਦੋ ਹਜ਼ਾਰ ਰੁਪਈਆ ਛੋਟ ਕਰ ਦਾਂਗੇ।
ਹਾਂਜੀ ਹਾਂਜੀ। ਦੋ ਹਜ਼ਾਰ ਛੋਟ, ਇੱਕ ਲੱਖ ਤੀਹ ਹਜ਼ਾਰ ਦੀ। ਠੀਕ ਆ ਜੀ।
ਹਾਂ, ਮੌਕੇ ਤੇ ਬਣਦਾ ਮਾਨ ਸਨਮਾਨ ਕਰਾਂਗੇ,
ਤੇ ਜੇ ਕੋਈ ਭੈਣ ਭਰਾ ਜੋੜਾ ਲੈ ਗਿਆ ਤੇ?
ਕੋਈ ਗੱਲ ਨਹੀਂ, ਮਾਣ ਕਰ ਦਾਂਗੇ।
ਠੀਕ ਆ ਜੀ।
ਝੋਟੀ ਬਹੁਤ ਚੰਗੀ ਆ ਭਾਜੀ, ਸੀਲ ਠੰਡੀ ਆ, ਬਹੁਤ ਚੰਗੀ ਬਰੀਡ ਦੀ ਆ।
ਜੀ ਜੀ ਬਿਲਕੁਲ। ਬਾਕੀ ਪਹਿਲਣਾਂ ਨੂੰ ਇਹੋ ਜਿਹਾ ਥਣ ਬਹੁਤ ਹੀ ਘੱਟ ਲੱਗਦਾ।
ਏਦਾਂ ਬਹਿ ਜਾਓ ਭਾਵੇਂ ਥੱਲੇ, ਕੋਈ ਗੱਲ ਨਹੀਂ।
ਬਾਕੀ ਸੀਲ ਸਲਾਗ ਠੰਡੀਆਂ, ਕੋਈ ਭੈਣ ਵੀ ਚਾਹਵੇ ਤੇ ਚੋ ਸਕਦੀ ਆ, ਕੋਈ ਬੱਚਾ ਵੀ ਚੋ ਸਕਦਾ। ਤੇ ਅੱਗੇ ਆ ਗਈ ਵੈੜ।
ਇਹ ਵੀ ਪਿਓਰ ਦੋ ਦੰਦ ਆ ਜੀ,
ਅੱਛਾ, ਪਿਓਰ ਦੋ ਦੰਦ। ਠੀਕ ਆ ਜੀ। ਤੇ ਗੱਭਣ ਆ
ਗੱਬਣ ਆ ਵਸ਼ੀ, ਸੀਲ ਠੰਡੀ, ਜਿੱਦਾਂ ਮਰਜ਼ੀ ਏਦਾਂ ਕੋਈ ਬਹਿ ਜੇ ਜੀ।
ਜੀ? ਖੋਲ ਕੇ ਵਿਖਾ ਲਓ। ਬਾਕੀ ਆਰਡਰ ਬਹੁਤ ਸੋਹਣਾ ਤਿਆਰ ਕਰਨ ਦੀ ਆ ਵੱਛੀ ਤੇ ਥਣ ਬਹੁਤ ਚੰਗਾ। ਇਹ ਗੱਭਣ ਆ। ਕਿੰਨੇ ਕੁ ਦਿਨ ਲੈ ਜੂ ਭਾਜੀ?
ਇਹਦੇ ਦਸ ਤਰੀਕ ਨੂੰ ਦਿਨ ਪੂਰੇ ਆ ਭਾਜੀ।
ਅੱਛਾ, ਦਸ ਤਰੀਕ ਨੂੰ ਦਿਨ ਪੂਰੇ ਆ। ਠੀਕ ਆ ਜੀ। ਅੱਜ ਤੀਹ ਤਰੀਕ ਨੂੰ ਵੀਡੀਓ ਪੈ ਜਾਣੀ ਆ ਤੇ ਦਸ ਤਰੀਕ ਨੂੰ ਦਿਨ ਪੂਰੇ ਹੁੰਦੇ ਆ। ਤੇ ਇਹ ਕਿੰਨਾ ਕੁ ਦੁੱਧ ਚਵਾ ਜੂਗੀ?
ਦੁੱਧ ਸਤਾਰਾਂ ਅਠਾਰਾਂ ਕਿਲੋ ਚੋਕ ਪਈ।
ਸੋਲਾਂ ਸਤਾਰਾਂ ਕਿਲੋ ਘਰ ਵਾਲਿਆਂ ਦੇ ਦੱਸਣ ਮੁਤਾਬਕ ਆ। ਬਾਕੀ ਜਿੰਨਾ ਕੋਲ ਲਿਆਂਦੀ ਬਹੁਤ ਹੀ ਚੰਗੀ ਕੁਆਲਿਟੀ ਦੀਆਂ ਉਹਨਾਂ ਕੋਲ ਵਹਿੜਾਂ ਸਾਰੀਆਂ ਹੀ। ਤੇ ਇਹਦਾ ਮੁੱਲ ਕੀ ਕਰਨਾ ਜੀ?
ਇਹਦਾ ਮੁੱਲ ਭਾਜੀ ਪਚਵੰਜਾ ਹਜ਼ਾਰ ਰੁਪਏ।
ਪਚਵੰਜਾ ਹਜ਼ਾਰ ਰੁਪਈਆ ਮੁੱਲ। ਵੀਰ ਨੇ ਪੂਰਾ ਜਾਇਜ਼ ਮੁੱਲ ਕੀਤਾ ਵਾ। ਬਾਕੀ ਜਿਹੜੇ ਵੀਰ ਰੋਜ਼ ਵੀਡੀਓ ਵੇਖਦੇ ਉਹਨਾਂ ਨੂੰ ਵੀ ਪਤਾ ਵਾ।
ਸੀਲ ਠੰਡੀ ਆ, ਮੌਕੇ ਤੇ ਮਾਨ ਤਾਨ ਕਰਾਂਗੇ। ਵੱਛੀ ਬਹੁਤ ਚੰਗੀ ਬਰੀਡ ਦੀ ਆ,
ਠੀਕ, ਅਜੇ ਢਿੱਲਾ ਢੁੱਲਾ ਹੈਗੀ, ਅਜੇ ਬਣਨੀ ਆ ਹੋਰ।
ਤਾਂ ਮੱਝਾਂ ਵਾਲਾ ਲੱਗਾ।
ਜੀ ਜੀ ਬਿਲਕੁਲ। ਤੇ ਬਾਕੀ ਮੇਨ ਗੱਲ ਆ ਸੀਲ ਸਲੱਗ ਪੂਰੀ ਏ। ਤੇ ਇਹਦਾ ਮੁੱਲ ਕੀ ਕਰਨਾ ਜੀ?
ਮੁੱਲ ਇਹਦਾ ਪਚਵੰਜਾ ਜੀ।
ਪਚਵੰਜਾ। ਤੇ ਉਹਦੇ ਚੋਂ ਛੋਟ ਕਿੰਨੀ ਕਰੋਗੇ?
ਹਾਂ ਨਾ, ਦੋ ਹਜ਼ਾਰ ਰੁਪਏ ਛੋਟ ਕਰਾਂਗੇ, ਤਰਵੰਜਾ ਹਜ਼ਾਰ ਦੀ ਗੱਡੀ।
ਅੱਛਾ, ਦੋ ਹਜ਼ਾਰ ਛੋਟ, ਤਰਵੰਜਾ ਹਜ਼ਾਰ ਦੀ।
ਇੱਦਾਂ ਨਹੀਂ ਕੋਈ, ਪਰ ਆਪਾਂ ਜਾਇਜ਼ ਮੁੱਲ ਪਾਈਦਾ, ਉਹਦੇ ਜਾਇਜ਼ ਹੀ ਦੇ।
ਜੀ ਜੀ ਬਿਲਕੁਲ। ਜੀ ਬਿਲਕੁਲ ਵੀਰ ਜੀ, ਜਾਇਜ਼ ਦਿੰਦੇ ਤਾਂ ਹੀ ਲੋਕੀ ਮਾਣ ਤਾਣ ਨਾਲ ਫੋਨ ਲਾਉਂਦੇ ਆ। ਬਾਕੀ ਇਹ ਪਹਿਲੇ ਫੋਨ ਤੇ ਜਾਣੀ ਆ। ਅੱਗੇ ਆ ਗਈਆਂ ਵੱਡੀਆਂ ਝੋਟੀਆਂ, ਫੁੱਲ ਵੱਡਾ ਸਾਈਜ਼। ਇਹ ਕਿੰਨਵਾਂ ਸੂਆ ਜੇ ਵੀਰ ਜੀ?
ਇਹ ਦੂਜਾ ਸੂਆ ਭਾਜੀ,
ਅੱਛਾ, ਦੂਜਾ ਸੂਆ। ਬਾਕੀ ਵੇਖ ਲਓ ਕੱਦ ਵੇਖ ਲਓ।
ਇਧਰ ਮਗਰ ਮਾਰੋ ਕੈਮਰਾ। ਝੋਟੀ ਅਜੇ ਬੋਲੇ ਤੇ ਆ,
ਠੀਕ ਆ ਜੀ।
ਸਤਾਰਾਂ ਅਠਾਰਾਂ ਕਿਲੋ ਦੁੱਧ ਚਵਾਊਗੀ, ਮੌਕੇ ਦਾ ਚੌਦਾਂ ਕਿਲੋ ਬੋਲਾ ਤਿਆਰ ਹੈ ਝੋਟੀ।
ਖੋਲੋ, ਤੋੜੋ ਖੋਲ ਕੇ। ਬਾਕੀ ਅਡਰ ਕੁਆਲਿਟੀ ਤੇ ਥਣਾਂ ਦਾ ਗੈਪ ਚੈੱਕ ਕਰੋ, ਬਹੁਤ ਹੀ ਚੰਗਾ ਤੇ ਵੱਡੀ ਝੋਟੀ ਆ ਫੁੱਲ। ਬਾਕੀ ਵੀਰ ਦੇ ਕੱਦ ਤੋਂ ਪਤਾ ਲੱਗ ਜਾਂਦਾ ਵਾ। ਲਾਗੇ ਵੇਖ ਲਓ ਵੀਰ ਦਾ ਕੱਦ, ਐ ਪੂਰਾ ਬਰਾਬਰ ਆਉਂਦੀ ਝੋਟੀ।
ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ ਵੀਰ ਜੀ?
ਇਹਨੂੰ ਅੱਜ ਚੌਥਾ ਦਿਨ ਆ ਜੀ।
ਅੱਛਾ, ਚੌਥਾ ਦਿਨ ਸੂਈ ਨੂੰ ਆ। ਠੀਕ ਆ। ਬੱਚਾ ਕੀ ਮਗਰ ਇਹਦੇ?
ਇਹਦੇ ਮਗਰ ਕੱਟੀ ਆ ਜੀ,
ਕੱਟੀ ਮਗਰ ਆ। ਇਸ ਟਾਈਮ ਤੇ ਦੁੱਧ ਤਿਆਰ ਕਿੰਨਾ ਜੀ?
ਚੌਦਾਂ ਕਿਲੋ ਬੌਲੀ ਆ।
ਚੌਦਾਂ ਕਿਲੋ ਬੌਲੀ ਆ। ਠੀਕ ਹੈ ਜੀ। ਇਹ ਝੋਟੀ ਲਗਭਗ ਦੇ ਸੋਲਾਂ ਸਤਾਰਾਂ ਕਿਲੋ ਵਾਲੀ ਆ।
ਬਹੁਤ ਚੰਗੇ ਮਿਲਕ ਰਿਕਾਰਡ ਦੀ ਆ ਜੀ। ਸੰਧੂ ਫਾਰਮ ਵਾਲਿਆਂ ਕੋ ਆਈ ਆ ਹਰਿਆਣੇ ਤੋਂ ਝੋਟੀ, ਬਹੁਤ ਚੰਗੇ ਮਿਲਕ ਰਿਕਾਰਡ ਦੀ ਆ।
ਠੀਕ ਹੈ ਜੀ।
ਸਤਾਰਾਂ ਕਿਲੋ ਪਹਿਲਾਂ ਦਾ ਚਵਾਵਾ
ਅੱਛਾ ਜੀ।
ਐ, ਦੂਜਾ ਸੂਆ।
ਦੂਜਾ ਸੂਆ, ਐਤਕੀ ਦੁੱਧ ਕਿੰਨਾ ਕੁ ਚਵਾ ਜੂਗੀ?
ਦੁੱਧ ਚੰਗੀ ਸੇਵਾ ਉਹਦੇ ਅਠਾਰਾਂ ਉੱਨੀ ਕਿਲੋ ਚਵਾਊਗੀ।
ਠੀਕ ਹੈ ਜੀ। ਤੇ ਬਾਕੀ ਕੱਦ ਵੇਖ ਲਓ ਵੀਰ ਦੇ, ਪੂਰੀ ਬਰਾਬਰ ਆਉਂਦੀ ਆ।
ਬਹੁਤ ਚੰਗੇ ਪਿੱਠ ਪੁੜੇ ਦੀ ਆ ਜੀ ਤੇ ਚੋਣ ਵੀ ਇੱਕ ਨੰਬਰ ਆ।
ਠੀਕ ਆ ਜੀ। ਤੇ ਇਹ ਇਹਦਾ ਮੁੱਲ ਕੀ ਕਰਨਾ ਜੀ?
ਮੁੱਲ ਦੇ ਭਾਵੇਂ ਦੋ ਕਰ ਲਈਏ, ਸਵਾ ਦੋ, ਢਾਈ ਕਰ ਲਈਏ, ਮੁੱਲ ਦੋ ਲੱਖ ਆ।
ਹਾਂਜੀ ਹਾਂਜੀ।
ਹਾਂ ਨਾ ਇੱਕ ਨੱਬੇ ਦੀ ਝੋਟੀ
ਇੱਕ ਲੱਖ ਨੱਬੇ ਹਜ਼ਾਰ ਦੀ। ਠੀਕ ਆ ਜੀ। ਹੋਰ ਛੋਟ ਕਰ ਦਿਓ ਭੈਣ ਭਰਾਵਾਂ ਨੂੰ ਮਾਨਤਾ।
ਮਾਣ ਤਾਣ ਕਰਾਂਗੇ ਮੌਕੇ ਤੇ ਆਣ ਕੇ ਜੀ।
ਠੀਕ ਆ ਜੀ। ਦੋ ਹਜ਼ਾਰ ਹੋਰ ਛੱਡ ਦਿਓ, ਇੱਕ ਲੱਖ ਅਠਾਸੀ ਹਜ਼ਾਰ ਦੀ। ਹਾਂ ਤੇ ਨਾ ਵਾਲੀ ਗੱਲ ਆ। ਅੱਗੇ ਆ ਗਈ ਆ ਪਹਿਲਾ ਸੂਆ ਵੀਰ ਜੀ।
ਇਹ ਵੀ ਪਹਿਲਾ ਸੂਆ, ਦੋ ਦੰਦ ਆ ਮੂੰਹ।
ਠੀਕ ਆ ਜੀ। ਪਹਿਲਾ ਸੂਆ, ਦੋ ਦੰਦ। ਕਿੰਨੇ ਦਿਨਾਂ ਦਾ ਸੂਆ ਜੇ ਇਹਦਾ?
ਇਹਨੂੰ ਅੱਜ ਚੌਥਾ ਪੰਜਵਾਂ ਦਿਨ ਆ, ਕੱਟੀ ਮਗਰਿਆ।
ਠੀਕ ਆ ਜੀ। ਫੇਸ ਕੁਆਲਿਟੀ ਵਿਖਾ ਦਿਓ ਮਾੜੀ ਜੀ।
ਬਾਰਾਂ ਕਿਲੋ ਮੌਕੇ ਦਾ ਬਾਰਾਂ ਕਿਲੋ ਆ, ਭਾਵੇਂ ਕੋਈ ਚਾਰ ਟਾਈਮ ਚੋਲੇ।
ਠੀਕ ਆ ਜੀ।
ਇਹਦੇ ਮਗਰ ਕੱਟੀ ਆ ਜੀ।
ਕੱਟੀ ਮਗਰ। ਠੀਕ ਆ ਜੀ। ਬਾਕੀ ਥਣਾਂ ਦੀ ਕੁਆਲਿਟੀ ਵੇਖ ਲਓ, ਐ ਪੂਰਾ ਗੈਪ ਤੇ ਥਣ ਲੱਗੇ ਆ।
ਆਹ ਕੱਟੀ ਆ ਜੀ, ਕੱਟੀ ਵੀ ਬਹੁਤ ਟੌਪ ਕੁਆਲਿਟੀ ਦੀ ਆ।
ਠੀਕ ਹੈ ਜੀ। ਉਹ ਬੱਚਾ ਸਾਹਮਣੇ।
ਇਹ ਗ੍ਰੈਂਡ ਫੁੱਲ ਦੀ ਕੱਟੀ ਆ, ਮਗਰ ਬਹੁਤ ਚੰਗੀ ਆ।
ਠੀਕ ਆ ਜੀ, ਲੈ ਆਓ ਵਾਪਸ।
ਪਹਿਲਾ ਸੂਆ, ਦੋ ਦੰਦ ਆ ਤੇ ਕੱਦ ਵੇਖੋ, ਕੱਦ ਬਹੁਤ ਚੰਗਾ ਜੋ।
ਜੀ ਜੀ।
ਬਾਰਾਂ ਕਿਲੋ ਮੌਕੇ ਦਾ, ਭਾਵੇਂ ਕੋਈ ਚਾਰ ਟਾਈਮ ਚੋਲੇ।
ਠੀਕ ਆ ਜੀ। ਤੇ ਬਾਕੀ ਝੋਟੀਆਂ ਵੇਖਣ ਤੋਂ ਪਤਾ ਲੱਗਦਾ ਵਾ ਵੀ ਦੁੱਧ ਜਿੰਨਾ ਕੁ ਦੱਸਿਆ ਵੀ ਨੇ ਪੂਰਾ ਹੋਊ ਦੁੱਧ, ਤੇ ਗਾਈ ਝੋਟੀਆਂ ਦੁੱਧ ਅਜੇ ਹੋਰ ਵਧਣਗੀਆਂ, ਚਾਰ ਚਾਰ ਪੰਜ ਪੰਜ ਕਿਲੋ ਝੋਟੀਆਂ ਹੋਰ ਵਧਣਗੀਆਂ ਦੁੱਧ।
ਵੱਡੇ ਕੱਦ ਦੀ ਆ, ਦੋ ਦੰਦ ਆ ਪਿਓਰ।
ਸਾਰੀਆਂ ਤਾਜ਼ੀਆਂ ਸੂਈਆਂ ਬਿਲਕੁਲ, ਅਜੇ ਮੈਲੇ ਤੇ ਨਹੀਂ ਝੋਟੀਆਂ ਚੱਲੀਆਂ। ਤੇ ਕੀ ਮੁੱਲ ਕਰਨਾ ਇਹਦਾ?
ਇਹਦਾ ਇੱਕ ਪੈਂਤੀ ਆ ਜੀ,
ਇੱਕ ਪੈਂਤੀ। ਤੇ ਉਹਦੇ ਚ ਦੇਣ ਲੈਣ ਵਾਲੀ ਗੱਲ?
ਦੋ ਹਜ਼ਾਰ ਰੁਪਏ ਛੋੜ ਕਰਦਾ।
ਦੋ ਹਜ਼ਾਰ ਛੋਟ, ਇੱਕ ਲੱਖ ਤੇਤੀ ਹਜ਼ਾਰ ਦੀ।
ਹਾਂਜੀ, ਜਿਹੜਾ Rana Dairy farm ਨੂੰ ਚੰਗੇ ਕਮੈਂਟ, ਸ਼ੇਅਰ ਤੇ ਲਾਈਕ ਕਰਕੇ ਆਊਗਾ, ਇੱਕ ਹਜ਼ਾਰ ਰੁਪਏ ਹੋਰ ਛੋੜੂਗਾ।
ਠੀਕ ਆ ਜੀ। ਉਹ ਤੁਹਾਡੇ ਕੋਲ ਭੈਣ ਭਰਾਵਾਂ ਨੇ ਮਾਣ ਤਾਣ ਕਰਾ ਹੀ ਲੈਣਾ ਜਿਹੜਾ ਇੱਥੇ ਆ ਗਿਆ। ਠੀਕ ਆ ਜੀ। ਤੇ ਅੱਗੇ ਆ ਗਈ ਆ ਅੱਠਵੇਂ ਨੰਬਰ ਤੇ।
ਇਹ ਵੀ ਚਾਰ ਦੰਦ ਆ ਮੂੰਹ ਤੋਂ, ਪਹਿਲਾ ਸੂਆ ਭਾਜੀ।
ਠੀਕ ਹੈ, ਚਾਰ ਦੰਦ,
ਇਹਦੇ ਕੋਲ ਚੌਦਾਂ ਕਿਲੋ ਬੌਲੀ ਆ।
ਚੌਦਾਂ ਕਿਲੋ।
ਪੰਜਾਬੀ ਦੇਖਿਆ, ਪੰਜਾਬੀ ਜੀ।
ਠੀਕ ਆ ਜੀ।
ਬਹੁਤ ਵੱਡੇ ਕੱਦ ਦੀ ਮਾਲਕ ਆ ਝੋਟੀ। ਤੇ ਇਹਦਾ ਕਿੰਨੇ ਕੁ ਦਿਨਾਂ ਦਾ ਸੂਆ ਵੀਰ ਜੀ?
ਇਹਦਾ ਵੀ ਤੀਜੇ ਚੌਥੇ ਦਿਨ ਦਾ ਜੀ।
ਅੱਛਾ, ਤੀਜੇ ਚੌਥੇ ਦਿਨ ਦਾ। ਇਹ ਵੀ ਝੋਟੀ ਫੁੱਲ ਵੱਡੀ ਆ ਤੇ ਬਾਕੀ ਸਿੰਗ ਵੇਖੋ, ਐ ਰਿੰਗ ਸਿੰਗ ਲੱਗੇ। ਇਹਦੇ ਮਗਰ ਬੱਚਾ ਕੀ ਜੇ?
ਇਹਦੇ ਮਗਰ ਕੱਟੀ ਆ ਜੀ।
ਕੱਟੀ ਮਗਰ ਆ। ਠੀਕ ਆ ਜੀ। ਤੇ ਕਿੰਨਾ ਕੁ ਦੁੱਧ ਚਵਾ ਜੂਗੀ?
ਦੁੱਧ ਪੰਦਰਾਂ ਸੋਲਾਂ ਕਿਲੋ ਚਵਾਊਗੀ ਭਾਜੀ, ਮੌਕੇ ਦਾ ਚੌਦਾਂ ਕਿਲੋ ਬੋਲਾ ਤਿਆਰ ਵਾ।
ਪੰਦਰਾਂ ਸੌ। ਠੀਕ ਹੈ ਜੀ। ਆਪਣੀ ਦੋ ਟਾਈਮ ਚੋ ਕੇ ਤਸੱਲੀ ਕਰਕੇ ਫੇਰ ਲੈ ਕੇ ਜਾਓ। ਤੇ ਇਹਦਾ ਕੀ ਮੁੱਲ ਕਰਨਾ ਜੀ?
ਇਹਦਾ ਇੱਕ ਪੈਂਹਠ ਆ ਜੀ।
ਇੱਕ ਲੱਖ ਪੈਂਹਠ ਹਜ਼ਾਰ ਰੁਪਈਆ।
ਹਾਂਜੀ।
ਤੇ ਉਹਦੇ 'ਚ ਛੋਟ ਕਿੰਨੀ ਕਰਨੀ?
ਛੋੜ ਮਾਨਤਾਨ ਕਰਾਂਗੇ ਭੈਣ ਭਰਾਵਾਂ ਦਾ।
ਠੀਕ ਹੈ ਜੀ। ਤੇ ਬਾਕੀ ਵੀਰ ਨੂੰ ਫੋਨ ਲਾ ਲਿਓ, ਆਪਣੀ ਦੋ ਟਾਈਮ ਚੋ ਕੇ ਤਸੱਲੀ ਕਰਕੇ ਫੇਰ ਲੈ ਕੇ ਆਓ। ਬਹੁਤ ਹੀ ਚੰਗੀ ਕੁਆਲਿਟੀ ਦੀਆਂ, ਚੌਵੀ ਘੰਟੇ ਪਸ਼ੂ ਅਵੇਲੇਬਲ ਰਹਿੰਦੇ ਆਪਣੇ ਕੋਲ। ਤੇ ਐਡਰੈਸ ਬੋਲ ਦਿਓ ਆਪਣਾ।
ਐਡਰੈਸ ਭਾਜੀ ਪਿੰਡ ਅਠਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ।
ਹਾਂਜੀ, ਜੀ। ਤੇ ਫੋਨ ਫੋਨ ਨੰਬਰ?
ਨਾਮ ਮੇਰਾ ਰਾਣਾ ਭਾਜੀ, ਫੋਨ ਨੰਬਰ ਸਤਾਨਵੇਂ ਸੱਤ ਸਤਾਨਵੇਂ ਚੌਦਾਂ ਤਿੰਨ ਚਾਲੀ।
ਠੀਕ ਹੈ ਜੀ। ਤੇ ਚੈਨਲ ਆਪਣੇ ਨੂੰ ਕਰ ਲਓ ਸਬਸਕ੍ਰਾਈਬ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ।